Turn around here, okay? Put your hands behind your back. On your back. You're under arrest, okay? We got a call. There's some prostitution stuff going on in this hotel yesterday. Okay?
Prostitute in this room?
Yeah, just walk with me over there.
Okay.
ਉਹ ਕੰਮ ਨਹੀਂ ਹੁੰਦੇ ਐਨੇ ਥਾਣੇਦਾਰ ਨੂੰ, ਜਿੰਨੇ ਰਹਿੰਦੇ ਯਾਰ ਜਿਵੇਂ ਬੀਬਾ ਤੇਰੇ ਯਾਰ ਨੂੰ। ਟੀਨੇਜਰਾਂ ਦੇ ਵਾਂਗੂ ਗੱਲਾਂ ਨਹੀਂ ਹੋਣੀਆਂ ਨੀ, ਫੋਨ ਕੰਨ ਉੱਤੇ ਲਾ ਕੇ ਤੁਰ ਜਾਈਏ ਬਾਹਰ ਨੂੰ। One by one, I may say two by two. Some of them come, some of them go, still got my crew. ਉਹ ਕੰਮ ਨਹੀਂ ਹੁੰਦੇ ਐਨੇ ਥਾਣੇਦਾਰ ਨੂੰ, ਜਿੰਨੇ ਰਹਿੰਦੇ ਯਾਰ ਜਿਵੇਂ ਬੀਬਾ ਤੇਰੇ ਯਾਰ ਨੂੰ। ਟੀਨੇਜਰਾਂ ਦੇ ਵਾਂਗੂ ਗੱਲਾਂ ਨਹੀਂ ਹੋਣੀਆਂ।
ਆਜੋ ਆਜੋ, ਮੈਂ
ਓਏ ਓਏ ਨਜ਼ਾਰਾ ਲੈ ਰਹੇ ਨੇ।
ਚਲੋ ਚਲੋ ਆਜੋ, ਮੇਰਾ ਬਾਈ ਬਣਿਆ। ਅੱਜ ਤਾਂ ਟੋਰਾਂਟੋ ਵਾਲੇ ਵੀ ਜਾਗਦੇ ਹੋਣਗੇ, ਸਾਰੇ ਜਾਣੇ ਆਨਲਾਈਨ ਹੋਵੋ। ਅੱਜ ਇੱਕ ਹੋਰ ਜੁਲਕਾ ਤੁਹਾਨੂੰ ਦਿਖਾਇਆ ਜਾਊਗਾ ਤੇ ਹੁਣ ਤਾਂ ਪੱਤੇ ਹਵਾ 'ਚ ਕਰ ਦੇਣਿਆ ਨਾ ਮੈਂ ਸ਼ਰੇਆਮ ਹੀ ਕਿ ਬੰਦੇ ਕਿੰਨਾ ਕੁ ਜ਼ੋਰ ਲਾ ਰਹੇ ਆ ਥੱਲੇ ਸਾਨੂੰ ਸੁੱਟਣ ਨੂੰ। ਆਜੋ ਮੇਰਾ ਬਾਈ ਬਣਿਆ, ਸਾਰੇ ਜਾਣੇ ਆਨਲਾਈਨ ਆਜੋ ਪਲੀਜ਼, ਆਜੋ ਆਜੋ ਆਜੋ। ਅੱਜ ਹੋਣਗੀਆਂ ਗੱਲਾਂ। ਮੈਂ ਤਾਂ ਭਾਲਦਾ ਸੀ ਬੰਦੇ ਗਲਤੀ ਕਰਨ ਸੋਈ, ਕੋਈ ਗਲਤੀ ਹੋਵੇ ਉਹਨਾਂ ਤੋਂ, ਤੇ ਉਹਨਾਂ ਨੇ ਅੱਜ ਉਹ ਇੱਕ ਹੋਰ ਗਲਤੀ ਕਰਤੀ ਆ ਤੇ ਅੱਜ ਸਾਰੇ ਪੱਤੇ ਖੋਲੂੰਗਾ, ਸਾਰੇ ਸ਼ਰੇਆਮ ਨਾਂ ਲੈ ਕੇ ਹੀ ਖੋਲੂੰਗਾ। ਬਹੁਤ ਹੋ ਗਿਆ ਵੀਰ ਭਰਾਵਾਂ ਵਾਲਾ ਪਿਆਰ। ਆਜੋ ਆਜੋ ਆਜੋ। ਹੁਣ ਇੱਕ ਵੀਡੀਓ ਹੋਰ ਤੁਸੀਂ ਸਾਰੇ ਜਾਣੇ ਥੋੜੇ ਜਿਹੇ ਟਾਈਮ ਨੂੰ ਦੇਖੋਗੇ, ਮੇਰੇ ਕੋਲੇ ਆ ਗਈ, YouTube ਤੇ ਵੀ ਚੜ ਚੁੱਕੀ ਆ ਤੇ ਉਹਦੇ 'ਚ ਲਿਖਿਆ ਗਿਆ ਕਿ ਮੈਂ ਕਿਸੇ ਰੀਜ਼ਨ ਕਰਕੇ, ਸਟੂਪਿਡ ਜਿਹੇ ਰੀਜ਼ਨ ਕਰਕੇ ਅਰੈਸਟ ਹੋ ਰਿਹਾ ਤੇ ਮੈਨੂੰ ਮਾਮੇ ਲੈ ਕੇ ਜਾ ਰਹੇ ਨੇ। ਉਹ ਹੁਣ ਦੋ ਥਾਵਾਂ ਤੋਂ ਵੀਡੀਓ ਬਣੀ ਹੋਈ ਆ, ਇੱਕ ਤਾਂ ਜਿਹੜੀ ਤੁਸੀਂ ਦੇਖੋਗੇ ਉਹ ਬਣੀ ਹੋਈ ਆ, ਇੱਕ ਦੂਜੀ ਵੀਡੀਓ ਮੇਰੇ ਕੋਲੇ ਆ। ਮੈਂ ਤੇ ਕਰਨਾ, ਪੁਲਿਸ ਸਾਡੇ ਡੋਰ ਤੇ ਆਉਂਦੀ ਆ, ਆ ਕੇ ਕਹਿੰਦੀ ਆ ਤੁਸੀਂ ਆਹ ਫੁੱਦੂ ਕੰਮ ਕਰਿਆ, ਤੇ ਸਾਨੂੰ ਲੈ ਜਾਂਦੇ ਆ ਰਿਸੈਪਸ਼ਨ ਤੱਕ। ਰਿਸੈਪਸ਼ਨ ਤੇ ਲਿਜਾ ਕੇ ਸਾਨੂੰ ਦੱਸਿਆ ਜਾਂਦਾ ਕਿ ਉਹ ਉਹੀ ਸਾਡੇ ਟੋਰਾਂਟੋ ਵਾਲੇ ਫਰੈਂਡ ਦਾ, ਜਿਹਦੇ ਨਾਲ ਮੈਂ ਅੱਜ ਤੱਕ ਕੰਮ ਕਰਦਾ ਰਿਹਾ, ਜਿਹਨੂੰ ਮੈਂ ਭਰਾ ਕਹਿੰਦਾ ਰਿਹਾ, ਉਹਦੀ ਵੀਡੀਓ ਦੇ ਵਿੱਚ ਬੰਦਾ ਪੰਜਾਬੀ ਆ ਤੇ ਆਪਣੇ ਦੀਪ ਦਾ ਹੀ ਫਰੈਂਡ ਆ ਯਾਰ, ਮੈਂ ਸਿੱਧਾ ਨਾਮ ਲੈ ਦਿੰਦਾ, ਉਹ ਦੀਪ ਦਾ ਫਰੈਂਡ ਆ ਪੁਲਿਸ ਵਾਲਾ। ਤੇ ਉਹੀ ਪੁਲਿਸ ਵਾਲਾ ਉੱਥੇ ਆਇਆ। ਮੁੜ ਕੇ ਅਸੀਂ ਫੋਟੋਆਂ ਖਿਚਾ ਕੇ ਸਨੈਪਚੈਟਾਂ ਵੀ ਪਾਈਆਂ ਸੀਗੀਆਂ, ਜੇ ਕਿਸੇ ਨੂੰ ਜਿਹੜੇ ਮੈਨੂੰ ਸਨੈਪਚੈਟ ਤੇ ਫੋਲੋ ਕਰਦਾ ਸਾਰਿਆਂ ਨੂੰ ਪਤਾ ਹੋਊ। ਹੁਣ ਜਿੱਥੇ ਗੈਂਗੀਜ਼ ਖਾਨ ਇਹ ਗੱਲ ਕਹਿ ਰਿਹਾ ਕਿ it's a prank, ਉੱਥੇ ਸਾਲਿਆਂ ਨੇ ਲਾਤਾ ਮੇਰਾ ਗਾਣਾ ਤੇ ਮੂਹਰੇ ਪਿੱਛੇ ਉਹ ਵੀਡੀਓ ਚਲਾਤੀ। ਤੇ ਇਹ ਬੰਦਿਆਂ ਨੇ ਹੁਣ ਮੂਵ ਖੇਡਿਆ ਸਾਰਿਆਂ ਨਾਲੋਂ ਗੰਦਾ ਕਿ ਇਹ ਬੰਦਾ ਥੱਲੇ ਕਿਉਂ ਨਹੀਂ ਡਿੱਗ ਰਿਹਾ, ਅਸੀਂ ਇੰਨਾ ਜ਼ੋਰ ਲਾ ਰਹੇ ਹਾਂ, ਇਹ ਬੰਦਾ ਥੱਲੇ ਕਿਉਂ ਨਹੀਂ ਡਿੱਗ ਰਿਹਾ, ਅਸੀਂ ਜ਼ੋਰ ਤੇ ਜ਼ੋਰ ਲਾ ਰਹੇ ਹਾਂ, ਇਹ ਬੰਦਾ ਥੱਲੇ ਨਹੀਂ ਡਿੱਗ ਰਿਹਾ। ਹੁਣ ਉਹਨਾਂ ਨੇ ਖੇਡਿਆ ਇਹ ਮੂਵ। ਮੈਂ ਤੁਹਾਨੂੰ ਵੀਡੀਓ ਦਿਖਾਉਣਾ, ਇੱਕ ਮਿੰਟ ਵੇਟ ਕਰਿਓ। ਤੇ ਜਿਹੜੇ ਜਾਣੇ ਵੀ ਇਹ ਲਾਈਵ ਦੇਖ ਲੈਣਗੇ ਮੇਰਾ, ਮੈਂ ਸਾਰੀਆਂ ਸਟੋਰੀਆਂ ਡਿਲੀਟ ਕਰਕੇ ਇੱਕ ਸਟੋਰੀ ਪਾਉਂਗਾ ਸਿਰਫ ਉਹ ਵੀਡੀਓ ਦੀ ਜਿਹੜੀ ਮੇਰੇ ਕੋਲੇ ਆ। ਉਹ ਕਹਿੰਦਾ ਵਾ, ਜਦੋਂ ਕੋਈ ਵੀਡੀਓ ਲੰਘ ਜਾਂਦੀ ਆ, ਪੱਚੀਵੇਂ ਛੱਬੀਵੇਂ ਸਕਿੰਟ ਤੇ ਉਹ ਵੀਡੀਓ ਪਹੁੰਚਦੀ, ਉਦੋਂ ਕਹਿੰਦਾ it's a prank. ਉੱਥੇ ਜਿਹੜੀ ਵੀਡੀਓ ਤੁਸੀਂ ਦੇਖੋਗੇ, ਸਾਲਿਆਂ ਨੇ ਉੱਥੇ ਮੇਰਾ ਗਾਣਾ ਲਾਤਾ ਫੇਰ ਤੇ ਅੱਗੇ ਪਿੱਛੇ ਵੀਡੀਓ ਪਾਤੀ ਮਾਮੇ ਵਾਲੀ। ਯਾਰ ਬੰਦਿਆਂ ਨੇ ਕਿੱਡੀ ਗਲਤੀ ਕੀਤੀ ਆ, ਕਿਉਂਕਿ ਉਹ ਮਾਮੇ ਨੇ ਮੈਨੂੰ ਆ ਕੇ ਪਤਾ ਕੀ ਕਿਹਾ ਸੀ ਕਿ ਤੁਹਾਨੂੰ ਕੁੜੀਆਂ ਨੂੰ ਐ ਹਰਾਸਮੈਂਟ ਕਰਨ ਦੇ ਚੱਕਰ 'ਚ ਉਹ ਕਰਿਆ ਜਾਂਦਾ, ਗ੍ਰਿਫਤਾਰ ਕਰਿਆ ਜਾਂਦਾ। ਤੇ ਮੈਂ ਉਹ ਮਾਮੇ ਨੂੰ ਪੁੱਛਦਾ ਵੀ ਇਹ ਗੱਲ ਕੀ ਐ ਕਿ ਹੋਰ ਮੰਨਿਆ ਕਿਸੇ ਦਾ ਸਿਰ ਪਾੜਤਾ ਫੁੱਦੂ ਬੰਦੇ ਦਾ ਜਿਹੜਾ ਸਾਡੇ ਨਾਲ ਦੁੱਕੀ ਤਿੱਕੀ ਹਵਾ ਕਰਦੀ ਸੀ, ਕਿਸੇ ਨਾਲ ਊਂ ਲੜਾਈ ਕਰ ਲਈ ਤਾਂ ਮੰਨਿਆ ਕਿ ਸਾਨੂੰ ਪੁਲਿਸ ਲੈਣ ਲੱਗ ਗਈ, ਆਉਣ ਆ ਗਈ ਲੈਣ। ਇਹ ਸਾਲਾ ਕਿੱਦਾਂ ਦਾ ਰੀਜ਼ਨ ਹੋਇਆ? ਮੈਂ ਵੀ ਕਨਫਿਊਜ਼ ਹੋ ਗਿਆ ਸੀ। ਪਰ ਜ਼ਿਆਦਾ ਅਸੀਂ ਰਿਸੈਪਸ਼ਨ ਤੇ ਗਏ, ਉਹ ਬੰਦੇ ਨੇ ਸਾਰੀ ਉਮਰ ਜ਼ਿੰਦਗੀ 'ਚ ਇੱਕੇ ਪ੍ਰੋਗਰਾਮ ਲਾਇਆ ਤੇ ਸਾਡੇ ਨਾਲ ਐਡਮਿੰਟਨ ਕੈਲਗਰੀ ਵਾਲਾ ਟੂਰ ਕਦੇ ਉਹਨੇ ਪ੍ਰੋਗਰਾਮ ਆਹ ਸਾਰਾ ਕੁਝ ਜਿਹੜਾ ਕੁਝ ਉਹ ਪਾ ਰਿਹਾ, ਇਹ ਸਾਰਾ ਉਦੋਂ ਹੀ ਹੋਇਆ ਤੇ ਉਹੀ ਬੰਦੇ ਦੇ ਫੋਨ 'ਚ ਰਿਕਾਰਡ ਹੋਇਆ ਆ। ਤੇ ਉਹ ਬੰਦੇ ਨੇ ਉਦੋਂ ਇਹ ਚੀਜ਼ਾਂ ਸੋਚ ਕੇ ਰਿਕਾਰਡ ਕਰੀਆਂ ਸੀ, ਕੱਲ੍ਹ ਕਰਾਂ ਨੂੰ ਜੇ ਬੰਦਾ ਬਾਹਲੀ ਚੜਾਈ ਕਰ ਗਿਆ ਤਾਂ ਇਹਨੂੰ ਸਿੱਟਣ ਨੂੰ ਵੀ ਕੁਝ ਚਾਹੀਦਾ, ਤੇ ਉਹ ਬੰਦਿਆਂ ਨੇ ਉਹ ਸਾਂਭ ਕੇ ਰੱਖਿਆ ਆ। ਬਾਕੀ ਮੈਂ ਇੱਕ ਹੋਰ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਸੀਗਾ, ਚਲੋ ਲਾਈਵ ਹੋ ਗਈ, ਉਹ ਵੀ ਅੱਜ ਵਿਸ਼ਾ ਨਿਬੇੜ ਦਈਏ ਕਿ ਜਿਹੜਾ ਕੈਨੇਡੀਅਨ ਤੇ ਆਸਟ੍ਰੇਲੀਅਨ ਸਟੂਡੈਂਟ ਦੇ ਵਿੱਚ ਰੌਲਾ ਪੈ ਰਿਹਾ। ਦੇਖੋ, ਮੈਂ ਕੈਨੇਡਾ ਸ਼ਹਿਰ ਦਾ, ਮੈਂ ਉੱਥੇ ਰਿਹਾ, ਮੈਂ ਨਿਊਜ਼ੀਲੈਂਡ ਵੀ ਰਿਹਾ ਤੇ ਹੁਣ ਮੈਂ ਆਸਟ੍ਰੇਲੀਆ। ਬਹੁਤ ਵਧੀਆ ਸ਼ਹਿਰ ਆ, ਸਾਰਾ ਕੁਝ ਵਧੀਆ, ਮੁੰਡੇ ਕੰਮ ਵੀ ਕਰਦੇ ਆ, ਮਿਹਨਤਾਂ ਵੀ ਕਰਦੇ ਆ। ਜਿਹੜੇ ਇੱਥੇ ਰਹਿੰਦੇ ਆ ਉਹਨਾਂ ਨੂੰ ਇੱਥੇ ਵਧੀਆ ਲੱਗਦਾ, ਜਿਹੜੇ ਉੱਥੇ ਰਹਿੰਦੇ ਆ ਉਹਨਾਂ ਨੂੰ ਉੱਥੇ ਵਧੀਆ ਲੱਗਦਾ। ਮੈਂ ਬਾਹਰ ਖੜਾ ਲਾਈਵ ਤੇ ਗੱਲ ਕਰਦਾ, ਠੰਡ ਲੱਗ ਰਹੀ ਆ। ਬਾਕੀ ਦੋਨੋਂ ਸ਼ਹਿਰ ਬਹੁਤ ਘੈਂਟ ਆ ਬਾਈ, ਲੜੋ ਨਾ, ਪਿਆਰ ਨਾਲ ਰਹੋ, ਸਾਰਿਆਂ ਨੂੰ ਸਲੂਟ ਆ। ਤੇ ਆਹ ਵੀਡੀਓ ਜ਼ਰੂਰ ਚੈੱਕ ਕਰਿਓ, ਮੈਂ ਹੁਣੇ ਸਟੋਰੀ ਪਾਉਣ ਲੱਗਿਆ, ਪਲੀਜ਼। ਜਿਹੜੀ ਤੁਸੀਂ ਦੇਖੋਗੇ YouTube ਤੇ ਉਹ ਹੋਰ ਆ, ਆਹ ਅਸਲੀ ਵੀਡੀਓ ਆ। ਬੰਦਿਆਂ ਨੇ ਦੂਜਾ ਮੂੰਹ ਖੇਡਿਆ, ਕੁਛ ਕਰ ਲਾ ਪੁੱਤ, ਜੱਟ ਨਹੀਂ ਟਲਦਾ। ਲਵ you. ਆ ਤਾਂ ਸਵਾਦ ਲਿਆ ਤਾਂ ਬੰਦਿਆਂ ਨੇ।
That's our friend. He's pranking him. It's a prank.